ਕਿ ਤੁਸੀਂ ਉਸ ਹਕੂਮਤ ਦੇ ਜ਼ਬਰ ਤੋਂ ਬਾਅਦ ਜਾਣੀ ਜਿਹੜਾ ਰੋਹ ਝਲਕਦਾ, ਜਾਣੀ ਜਿਹੜੀਆਂ ਬੱਸਾਂ ਉੱਪਰੋਂ ਭਰ ਕੇ ਆਈਆਂ ਨੇ, ਜਿੰਨੇ ਪਿੰਡਾਂ ਚੋਂ ਆਈਆਂ ਨੇ, ਵੱਡੀ ਗਿਣਤੀ ਚ ਆਏ ਹੋ। ਅੱਜ Bharti kisan union ekta ugrahan ਵੱਲੋਂ ਜਿੱਥੇ ਪੂਰੇ ਪੰਜਾਬ ਦੇ ਵਿੱਚ, ਸਾਰੇ ਜ਼ਿਲ੍ਹਿਆਂ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ, ਉਹਨਾਂ ਨੂੰ ਯਾਦ ਕਰਨ ਦੇ ਲਈ, ਉਹਨਾਂ ਦੇ ਰਾਹ ਤੇ ਅੱਗੇ ਵਧਣ ਦੇ ਲਈ ਜਦੋਂ ਪੂਰੇ ਪੰਜਾਬ ਦੇ ਵਿੱਚ ਇਕੱਠ ਕੀਤੇ ਨੇ, ਅੱਜ ਤੁਸੀਂ ਸੁਨਾਮ ਦੀ ਦਾਣਾ ਮੰਡੀ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਚ ਆਏ ਹੋ। ਸਾਡੀਆਂ ਭੈਣਾਂ ਆਈਆਂ ਨੇ, ਨੌਜਵਾਨ ਭਰਾ ਆਏ ਨੇ। ਭਰਾਵੋ, ਜਦੋਂ ਅੱਜ ਅਸੀਂ ਸ਼ਹੀਦ ਭਗਤ ਸਿੰਘ ਨੂੰ ਯਾਦ ਕਰਦੇ ਆਂ ਤਾਂ ਸਾਨੂੰ ਇਹ ਗੱਲ ਜਾਣੀ ਸਾਡੇ ਜਜ਼ਬਿਆਂ ਦੇ ਵਿੱਚ, ਸਾਡੇ ਜਾਣੀ ਪੂਰੀ ਤਰ੍ਹਾਂ ਦੇ ਨਾਲ ਘੋਲਾਂ ਦੇ ਵਿੱਚ ਜਦੋਂ ਇਹ ਝਲਕ ਪੈਂਦੀ ਆ ਕਿ ਸ਼ਹੀਦ ਭਗਤ ਸਿੰਘ ਜਦੋਂ ਭਰਾਵੋ ਉਹਨੂੰ ਫਾਂਸੀ ਚਾੜ੍ਹਿਆ ਗਿਆ, ਫਾਂਸੀ ਚੜ੍ਹਨ ਵੇਲੇ ਜਾਣੀ ਉਹਦੇ ਚਿਹਰੇ ਤੇ ਨਮੋਸ਼ੀ ਨਹੀਂ ਆਈ। ਉਹ ਕਿਹੜੀ ਗੱਲ ਆ ਜਿਹੜੀ ਗੱਲ ਭਗਤ ਸਿੰਘ ਨੂੰ ਫਾਂਸੀ ਦੇ ਤਖਤੇ ਤੇ ਚੜ੍ਹਨ ਵੇਲੇ ਵੀ ਉਹ ਪੂਰੀ ਤਰ੍ਹਾਂ ਨਾਲ ਗੜਕਦਾ ਸੀ, ਵੜਕਦਾ ਸੀ। ਉਹ ਭਰਾਵੋ, ਉਹ ਗੱਲ ਆ ਲੋਕਾਂ ਦੀ, ਜਿਹੜੀ ਗੱਲ ਭਗਤ ਸਿੰਘ ਕਹਿ ਕੇ ਗਿਆ, ਜਿਹੜੀ ਲਹਿਰ ਦੀ ਗੱਲ ਭਗਤ ਸਿੰਘ ਕਰਕੇ ਗਿਆ, ਉਹਨੂੰ ਜਦੋਂ ਆਪਾਂ ਚਿਤਾਰਦੇ ਆਂ ਕਿ ਜਦੋਂ ਭਗਤ ਸਿੰਘ ਦਾ ਜਨਮ ਹੋਇਆ, ਉਦੋਂ ਪੰਜਾਬ ਦੇ ਹਿੰਦੁਸਤਾਨ ਦੇ ਹਾਲਾਤ ਕੀ ਸੀ, ਅੱਜ ਪੰਜਾਬ ਤੇ ਹਿੰਦੁਸਤਾਨ ਦੇ ਹਾਲਾਤ ਕੀ ਨੇ, ਦੁਨੀਆ ਦੇ ਹਾਲਾਤ ਕੀ ਨੇ, ਜਦੋਂ ਇਹਦੇ ਤੇ ਨਜ਼ਰ ਮਾਰਦੇ ਆ ਭਰਾਵੋ, ਤਾਂ ਉਹਦੇ ਨਾਲ ਬਾਹਲਾ ਫਰਕ ਨਹੀਂ ਪੈਂਦਾ ਹੈ, ਕਿਉਂਕਿ ਅੱਜ ਵੀ ਇੱਥੋਂ ਦੇ ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ, ਇੱਥੋਂ ਦੇ ਜਿਹੜੇ ਮਜ਼ਦੂਰ ਖੁਦਕੁਸ਼ੀਆਂ ਕਰ ਰਹੇ ਨੇ, ਇੱਥੇ ਪੂਰੀ ਤਰ੍ਹਾਂ ਦੇ ਨਾਲ ਉਥਲ ਪੁਥਲ ਆ ਜਿਹੜੀ, ਇੱਥੇ ਪੂਰਾ ਵਪਾਰੀ ਵਰਗ ਆ ਜਿਹੜਾ, ਉਹਨਾਂ ਦੀਆਂ ਵੀਡੀਓ ਪੈ ਰਹੀਆਂ ਨੇ, ਚੈਨਲਾਂ ਦੇ ਉੱਤੇ ਚੱਲ ਰਹੀ ਆ ਵਪਾਰੀਆਂ ਦੇ ਪ੍ਰਧਾਨ ਦੀ ਵੀਡੀਓ, ਜਿਹੜਾ ਇੱਥੋਂ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਕਹਿ ਰਿਹਾ ਨਾ ਕਿ ਵਪਾਰ ਮੰਡਲ ਆ ਜਿਹੜਾ, ਇੱਥੇ ਪੂਰੀ ਤਰ੍ਹਾਂ ਦਾ ਵਪਾਰ ਜਾਮ ਕਰਤਾ। ਉਹ ਵਪਾਰੀ ਕਹਿ ਰਹੇ ਨੇ ਕਿ ਇਹਨਾਂ ਕੰਪਨੀਆਂ ਨੇ, ਆਪ ਇੱਥੋਂ ਦੀ ਸਰਕਾਰ ਨੇ ਜਾਣੀ ਕਿਵੇਂ ਐਮਾਜ਼ੋਨ ਨੂੰ ਲੈ ਕੇ ਆ ਰਹੇ ਨੇ, ਕਿਵੇਂ ਵੱਡੀਆਂ ਕੰਪਨੀਆਂ ਨੂੰ ਲੈ ਕੇ ਆ ਰਹੇ ਨੇ। ਇਸ ਕਰਕੇ ਭਰਾਵੋ, ਜਾਣੀ ਅੱਜ ਵੀ ਉਹੀ ਹਾਲਾਤ ਨੇ ਜਦੋਂ ਭਗਤ ਸਿੰਘ ਦਾ ਜਨਮ ਹੋਇਆ। ਜਾਣੀ ਉਦੋਂ ਜਦੋਂ ਆਪਾਂ ਨਿਗਾਹ ਮਾਰਦੇ ਆਂ ਕਿ ਉਦੋਂ ਵੀ ਇੱਥੋਂ ਦੇ ਹਾਕਮ ਨੇ ਜਿਹੜੇ, ਉਹ ਲੈ ਕੇ ਆਏ ਵਿਕਾਸ ਦਾ ਨਾਅਰਾ। ਜਦੋਂ ਵਿਕਾਸ ਦਾ ਨਾਅਰਾ ਲੈ ਕੇ ਆਏ ਨੇ ਪੂਰੀ ਤਰ੍ਹਾਂ ਦੇ ਨਾਲ, ਅੱਜ ਵੀ ਜਦੋਂ ਵਿਕਾਸ ਦਾ ਨਾਅਰਾ ਲਾਉਂਦੇ ਨੇ, ਜਦੋਂ ਵੀ ਹਾਕਮ ਵਿਕਾਸ ਦਾ ਨਾਅਰਾ ਲਾਉਂਦੇ ਨੇ, ਤਾਂ ਲੋਕਾਂ ਦਾ ਵਿਨਾਸ਼ ਹੁੰਦਾ ਭਰਾਵੋ। ਇਸ ਕਰਕੇ ਜਦੋਂ ਅਸੀਂ ਅੱਜ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਨੂੰ ਯਾਦ ਕਰਦੇ ਆਂ, ਤਾਂ ਉਹਨਾਂ ਦੇ ਰਾਹ ਤੇ ਅੱਗੇ ਵਧਣ ਦੀ ਗੱਲ ਕਰਦੇ ਆਂ, ਤਾਂ ਭਰਾਵੋ, ਭਗਤ ਸਿੰਘ ਆ ਜਿਹੜਾ, ਉਹ ਇੱਕ ਵਿਅਕਤੀ ਨਹੀਂ ਹੈ। ਉਹਨੂੰ ਪਿਸਤੌਲਾਂ ਵਾਲਾ ਕਿਹਾ ਜਾਂਦਾ, ਉਹਨੂੰ ਮੁੱਛ ਖੜ੍ਹੀ ਵਾਲਾ ਕਿਹਾ ਜਾਂਦਾ। ਨਹੀਂ ਭਰਾਵੋ, ਭਗਤ ਸਿੰਘ ਇੱਕ ਚਿੰਨ੍ਹ ਆ, ਭਗਤ ਸਿੰਘ ਇੱਕ ਵਿਚਾਰ ਆ, ਭਗਤ ਸਿੰਘ ਇੱਕ ਲਹਿਰ ਆ, ਜਿਹੜੀ ਲਹਿਰ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਕਾਇਆ ਪਲਟੀ ਆ ਜਿਹੜੀ ਉਹ ਕਰਨੀ ਆ। ਇਸ ਕਰਕੇ ਭਰਾਵੋ, ਭਗਤ ਸਿੰਘ ਜਾਣੀ ਜਦੋਂ ਪੂਰੀ ਤਰ੍ਹਾਂ ਦੇ ਨਾਲ ਇੱਥੋਂ ਦੇ ਅੰਗਰੇਜ਼ਾਂ ਨੇ, ਇੱਥੋਂ ਦੇ ਜਿਹੜੇ ਮੁਗਲਾਂ ਨੇ ਜਦੋਂ ਇੱਥੇ ਰਾਜ ਕੀਤੇ ਨੇ, ਉਹ ਸਾਰੀ ਫਿਲਮ ਦੇਖੀ ਆ ਭਗਤ ਸਿੰਘ ਨੇ। ਉਹਨੇ ਜਦੋਂ ਅੱਜ ਇੱਥੋਂ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਾਂ ਇੱਥੋਂ ਦਾ ਮੋਦੀ ਹੋਵੇ, ਉਹਨਾਂ ਨੂੰ ਇਹ ਆ ਵੀ ਲੋਕਾਂ ਦੀਆਂ ਟਰਾਲੀਆਂ ਮੂਧੀਆਂ ਮਾਰ ਕੇ, ਲੋਕਾਂ ਤੇ ਲਾਠੀ ਚਾਰਜ ਕਰਕੇ, ਜਾਣੀ ਲੋਕਾਂ ਨੂੰ ਡਰਾ ਕੇ, ਲੋਕ ਆਗੂਆਂ ਨੂੰ ਜੇਲ੍ਹਾਂ 'ਚ ਬੰਦ ਕਰਕੇ, ਇੱਥੇ ਪੁਲਿਸ ਛਾਉਣੀ 'ਚ ਪੁਲਿਸ ਦਾ ਰਾਜ ਕਾਇਮ ਕਰਕੇ ਇਹਨਾਂ ਲੋਕਾਂ ਨੂੰ ਡਰਾ ਦਿੱਤਾ ਜਾਊਗਾ। ਇਹ ਭਰਾਵੋ ਉਦੋਂ ਦੀਆਂ ਗੱਲਾਂ ਨੇ ਜਦੋਂ ਇੱਥੇ ਅੰਗਰੇਜ਼ ਆਏ ਨੇ। ਜਾਣੀ ਅੰਗਰੇਜ਼ਾਂ ਨੇ ਪੂਰੀ ਤਰ੍ਹਾਂ ਦੇ ਨਾਲ ਇੱਥੇ ਆਪਣਾ ਜਿਹੜਾ ਦਹਿਸ਼ਤ ਦਾ ਮਾਹੌਲ ਬਣਾਇਆ, ਉਹ ਦਹਿਸ਼ਤ ਭੰਨੀ ਆ ਉਦੋਂ ਜਦੋਂ ਇੱਥੇ ਜਲਿਆਂ ਵਾਲੇ ਬਾਗ ਦੇ ਵਿੱਚ ਵੀ ਜਨਰਲ ਡਾਇਰ ਦੇ ਵੱਲੋਂ ਹਜ਼ਾਰਾਂ ਲੋਕਾਂ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ। ਉਹਨਾਂ ਨੇ ਇਹ ਸਮਝਿਆ ਕਿ ਇੱਥੇ ਜਿਵੇਂ ਕਾਂ ਨੂੰ ਮਾਰ ਕੇ ਟੰਗ ਦਿੱਤਾ ਜਾਂਦਾ, ਇਸ ਕਰਕੇ ਇਹ ਤੋਂ ਬਾਅਦ ਕੋਈ ਉੱਠੂ ਨਹੀਂ, ਕੋਈ ਜਾਗੂ ਨਹੀਂ। ਉਦੋਂ ਵੀ ਭਰਾਵੋ ਭਗਤ ਸਿੰਘ ਦੀ ਉਮਰ 12 ਸਾਲ ਦੀ, ਜਲਿਆਂ ਵਾਲੇ ਬਾਗ 'ਚ ਗਿਆ। ਉਹ ਪੂਰੇ ਦਾ ਪੂਰਾ ਲੋਥਾਂ ਨਾਲ ਭਰਿਆ ਖੂਹ ਆ ਜਿਹੜਾ, ਪੂਰੇ ਦਾ ਪੂਰਾ ਜਿਹੜਾ, ਉਸ ਤੋਂ ਬਾਅਦ ਜਾਣੀ ਉਹ ਸਾਰਾ ਉਹਨੇ ਉਹ ਮਾਹੌਲ ਦੇਖਿਆ। ਉੱਥੇ ਜਦੋਂ ਗਿਆ, ਉੱਥੋਂ ਭਰਾਵੋ ਸੀਸੀ 'ਚ ਪਾ ਕੇ ਉਹ ਮਿੱਟੀ ਲੈ ਕੇ ਆਇਆ ਤੇ ਪ੍ਰਣ ਕੀਤਾ ਕਿ ਪੂਰੀ ਤਰ੍ਹਾਂ ਦੇ ਨਾਲ ਜਦੋਂ ਤੱਕ ਇੱਥੋਂ ਅੰਗਰੇਜ਼ ਨਹੀਂ ਜਾਂਦੇ, ਜਦੋਂ ਤੱਕ ਆਹ ਲੋਕਾਂ ਦਾ ਰਾਜ ਨਹੀਂ ਆਉਂਦਾ, ਉਦੋਂ ਤੱਕ ਜਿਹੜਾ ਇਹਦੇ ਖਿਲਾਫ ਲੜਾਂਗੇ। ਇਹ ਪ੍ਰਣ ਕੀਤਾ ਭਗਤ ਸਿੰਘ ਨੇ। ਇਸ ਕਰਕੇ ਭਰਾਵੋ, ਭਗਤ ਸਿੰਘ ਜਾਣੀ ਪੂਰੀ ਤਰ੍ਹਾਂ ਦੇ ਨਾਲ ਜਦੋਂ ਅਧਿਐਨ ਕਰਦਾ, ਪੜ੍ਹਦਾ, ਲਿਖਦਾ, ਇਹ ਵਿਚਾਰ ਕਰਦਾ, ਉਸ ਤੋਂ ਬਾਅਦ ਜਾਣੀ ਪਰਿਵਾਰ ਦੇ ਵਿੱਚ ਵੀ ਇਹ ਗੱਲਾਂ ਚੱਲਦੀਆਂ ਨੇ ਕਿ ਭਗਤ ਸਿੰਘ ਆ ਜਿਹੜਾ, ਉਹਦਾ ਜਿਹੜਾ ਵਿਆਹ ਕਰਨਾ, ਉਹਦੀ ਉਮਰ 18 ਸਾਲ ਦੀ ਹੋ ਗਈ। ਪਰ ਭਰਾਵੋ, ਜਦੋਂ ਉਹਦੀਆਂ ਗੱਲਾਂ, ਪਰਿਵਾਰ ਦੀਆਂ ਗੱਲਾਂ ਭਗਤ ਸਿੰਘ ਦੇ ਕੰਨ 'ਚ ਪੈਂਦੀਆਂ ਨੇ, ਉਦੋਂ ਭਗਤ ਸਿੰਘ ਜਾਣੀ ਇੱਕ ਚਿੱਠੀ ਲਿਖਦਾ। ਉਹ ਚਿੱਠੀ 'ਚ ਲਿਖਦਾ ਕਿ ਤੁਸੀਂ ਕਹਿੰਦੇ ਹੋ ਕਿ ਅਸੀਂ ਦੇਸ਼ ਭਗਤ ਹਾਂ, ਜਿਹਦਾ ਦਾਦਾ ਅਰਜਨ ਸਿੰਘ ਦੇਸ਼ ਭਗਤ, ਜਿਹਦਾ ਪਿਤਾ ਕਿਸ਼ਨ ਸਿੰਘ ਦੇਸ਼ ਭਗਤ, ਜਿਹਦਾ ਚਾਚਾ ਅਜੀਤ ਸਿੰਘ, ਜਿਹਨੇ ਪਗੜੀ ਸੰਭਾਲ ਜੱਟਾ ਲਹਿਰ ਚਲਾਈ ਆ। ਉਹਨੇ ਕਿਹਾ, ਚਿੱਠੀ 'ਚ ਲਿਖ ਕੇ ਗਿਆ ਕਿ ਤੁਸੀਂ ਗੱਲਾਂ ਦੇਸ਼ ਭਗਤੀ ਦੀਆਂ ਕਰਦੇ ਹੋ, ਇਸ ਕਰਕੇ ਮੈਂ ਵਿਆਹ ਨਹੀਂ ਕਰਾਉਣਾ, ਆਹ ਲੋਕਾਂ ਦੇ ਲੇਖੇ ਜ਼ਿੰਦਗੀ ਲਾਉਣੀ ਆ। ਉਹਨਾਂ ਨੂੰ ਹਨੋਰਾ ਮਾਰਿਆ, ਉਹਨੂੰ ਕਿਹਾ ਭਗਤ ਸਿੰਘ ਨੂੰ ਕਿ ਤੈਨੂੰ ਐਂ ਲੱਗਦਾ ਕਿ ਆਪਣਾ ਪਰਿਵਾਰ ਆ ਜਿਹੜਾ, ਇਹ ਤਾਂ ਸਰਦਾਪੁਰ ਦਾ ਪਰਿਵਾਰ ਆ, ਲੋਕਾਂ 'ਚ ਆਪਣੀ ਗੱਲ ਆ ਕਿ ਤੈਨੂੰ ਲੋਕ ਹੱਥਾਂ ਤੇ ਚੱਕ ਲੈਣਗੇ। ਇਸ ਕਰਕੇ ਭਰਾਵੋ, ਜਦੋਂ ਭਗਤ ਸਿੰਘ ਘਰੋਂ ਚਲਾ ਗਿਆ, ਕਾਨਪੁਰ 'ਚ ਚਲਾ ਗਿਆ, ਉਹਨੇ ਕਿਸੇ ਨੂੰ ਜਾ ਕੇ ਨਹੀਂ ਦੱਸਿਆ ਕਿ ਮੇਰਾ ਪਿਛਲਾ ਪਿਛੋਕੜ ਕੀ ਆ, ਮੇਰਾ ਪਰਿਵਾਰ ਕੀ ਆ। ਕਾਨਪੁਰ ਦੇ ਵਿੱਚ ਰਿਹਾ, ਅਖਬਾਰ ਵੰਡਦਾ ਰਿਹਾ। ਪਰ ਭਰਾਵੋ, ਘਰੋਂ ਜਦੋਂ ਗਿਆ, ਉਦੋਂ ਜਾਣੀ ਦਾਲੇ ਲਈ ਲੋਈ, ਜਾਣੀ ਪੂਰੀ ਤਰ੍ਹਾਂ ਦੇ ਨਾਲ ਉਹ ਉਹਨਾਂ ਹਾਲਾਤਾਂ ਵਿੱਚ ਦੀ ਲੰਘਦਾ ਹੋਇਆ, ਜਾਣੀ ਖੱਦਰ ਦਾ ਪਾਇਆ ਕੋਟ, ਜਾਣੀ ਉਹਦੇ ਪੈਂਟ ਪਾਈ ਹੋਈ, ਖੱਦਰ ਦੇ ਕੋਟ ਦੀਆਂ ਜਿਹੜੀਆਂ ਬਾਹਾਂ ਪਾਟ ਗਈਆਂ। ਬਾਹਾਂ ਪਾਟਣ ਤੋਂ ਬਾਅਦ ਪਜਾਮੇ ਦੀਆਂ ਟੰਗਾਂ ਵੱਢ ਕੇ ਉਹਨੇ ਆਪਣੀਆਂ ਬਾਹਾਂ ਲਾਈਆਂ। ਇਸ ਕਰਕੇ ਜਿਹੜੀ ਲਈ ਹੋਈ ਲੂੰਗੀ ਸੀਗੀ, ਉਹਦੀ ਲੂੰਗੀ ਬਣਾ ਕੇ, ਚਾਦਰਾ ਬਣਾ ਕੇ, ਇਹਦੇ ਬਾਵਜੂਦ ਵੀ ਉਹ ਕਿਤਾਬਾਂ ਜੇਬ 'ਚ ਰੱਖਦਾ ਭਗਤ ਸਿੰਘ। ਇਸ ਕਰਕੇ ਭਰਾਵੋ, ਭਗਤ ਸਿੰਘ ਜਦੋਂ ਇਹਨਾਂ ਸਾਰੀਆਂ ਗੱਲਾਂ ਵਿੱਚ ਦੀ ਲੰਘਦਾ, ਉਦੋਂ ਪੂਰੀ ਤਰ੍ਹਾਂ ਦੇ ਨਾਲ ਵੱਖ-ਵੱਖ ਲਹਿਰਾਂ ਚੱਲੀਆਂ। ਉਹਨਾਂ ਲਹਿਰਾਂ ਦੇ ਵਿੱਚ ਉਹ ਯੋਗਦਾਨ ਪੈਂਦਾ ਰਿਹਾ ਸਮੇਂ-ਸਮੇਂ ਤੇ, ਭਾਵੇਂ ਉਹ ਗੁਰਦੁਆਰਾ ਸੁਧਾਰ ਸਾਹਿਬ ਦੀ ਲਹਿਰ ਹੋਵੇ, ਭਾਵੇਂ ਜੈਤੋਂ ਦਾ ਮੋਰਚਾ ਹੋਵੇ। ਜਦੋਂ ਜੈਤੋਂ ਦੇ ਮੋਰਚੇ ਦੇ ਵਿੱਚ ਇੱਥੋਂ ਦੀ ਹਕੂਮਤ ਨੇ ਜਾਣੀ ਇਹ ਕਹਿਤਾ ਕਿ ਜਿਹੜੇ ਜੈਤੋਂ ਦੇ ਮੋਰਚੇ 'ਚ ਜਥੇ ਜਾ ਰਹੇ ਨੇ, ਉਹਨਾਂ ਜਥਿਆਂ ਨੂੰ ਜੇ ਕੋਈ ਲੰਗਰ ਛਕਾਊਗਾ, ਉਹਨਾਂ ਨੂੰ ਜੁਰਮਾਨਾ ਕੀਤਾ ਜਾਊਗਾ, ਉਹਨਾਂ ਨੂੰ ਜੇਲ੍ਹ 'ਚ ਬੰਦ ਕੀਤਾ ਜਾਊਗਾ। ਉਦੋਂ ਭਰਾਵੋ, ਭਗਤ ਸਿੰਘ ਨੇ ਕਮਾਦ ਦੇ ਖੇਤ 'ਚ ਲੁਕੋ ਕੇ ਰੱਖਿਆ ਲੰਗਰ, ਜਾਣੀ ਜਦੋਂ ਉਹ ਜਥਾ ਆਇਆ ਤਾਂ ਉਹ ਲੰਗਰ ਆ ਜਿਹੜਾ ਭਗਤ ਸਿੰਘ ਨੇ ਉਹ ਜਥੇ ਨੂੰ ਖਵਾਇਆ। ਇਸ ਕਰਕੇ ਭਰਾਵੋ, ਭਗਤ ਸਿੰਘ ਇੱਕ ਵਿਚਾਰ ਆ, ਭਗਤ ਸਿੰਘ ਦੀਆਂ ਗੱਲਾਂ ਨੇ ਜਿਹੜੀਆਂ, ਉਹ ਜਿਹੜੀਆਂ ਲਿਖਤਾਂ ਲਿਖ ਕੇ ਗਿਆ, ਉਹਨੇ ਕਿਹਾ ਕਿ ਸਾਡੇ ਜਾਣ ਤੋਂ ਬਾਅਦ ਇੱਥੇ ਜਿਹੜੇ ਅੰਗਰੇਜ਼, ਕਾਲੇ ਅੰਗਰੇਜ਼ ਤੁਹਾਡੇ ਮੋਢਿਆਂ ਤੇ ਸਵਾਰ ਹੋਣਗੇ, ਇੱਥੇ ਜਾਣੀ ਗੋਰੇ ਅੰਗਰੇਜ਼ ਚਲੇ ਜਾਣਗੇ। ਅੱਜ ਭਰਾਵੋ, ਉਹੀ ਅੰਗਰੇਜ਼ ਨੇ ਜਿਹੜੀ ਐਮਾਜ਼ੋਨ ਇਹੀ ਅੰਗਰੇਜ਼ ਨੇ ਜਿਹੜੀਆਂ ਭਾਰਤ ਮਾਲਾ ਦੀਆਂ ਸੜਕਾਂ ਕੱਢ ਰਹੀਆਂ ਨੇ, ਆ ਜਿਹੜੀਆਂ ਟਰੈਕਟਰ ਵਾਲੀਆਂ ਕੰਪਨੀਆਂ ਨੇ, ਆ ਜਿਹੜੀਆਂ ਦਵਾਈਆਂ ਵਾਲੀਆਂ ਕੰਪਨੀਆਂ ਨੇ, ਆ ਜਿਹੜੀਆਂ ਇੱਥੋਂ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਵਾਲੀਆਂ ਕੰਪਨੀਆਂ, ਉਹੀ ਅੰਗਰੇਜ਼, ਉਹੀ ਜਿਹੜਾ ਸਾਮਰਾਜ ਆ ਭਰਾਵੋ, ਉਸੇ ਤਰ੍ਹਾਂ ਨਾਲ ਆ ਰਿਹਾ। ਇਸ ਕਰਕੇ ਇਹ ਗੱਲ ਅੱਜ ਭਰਾਵੋ ਸਾਨੂੰ ਸੋਚਣ ਦੀ, ਵਿਚਾਰਨ ਦੀ ਲੋੜ ਆ ਕਿ ਭਗਤ ਸਿੰਘ ਨੇ ਪੂਰੀ ਜ਼ਿੰਦਗੀ ਆ ਜਿਹੜੀ ਉਹ ਆ ਲੋਕਾਂ ਦੇ ਲੇਖੇ ਲਾਈ ਆ। ਇਸ ਕਰਕੇ ਸਾਨੂੰ ਪ੍ਰਣ ਕਰਨਾ ਚਾਹੀਦਾ ਇਸ ਗੱਲ ਦਾ ਕਿ ਭਗਤ ਸਿੰਘ ਦੇ ਚੱਲੇ ਰਾਹ ਦੇ ਉੱਤੇ, ਉਹਦੇ ਦਰਸਾਏ ਰਾਹ ਦੇ ਉੱਤੇ ਆਪਾਂ ਅੱਗੇ ਵਧੀਏ ਤੇ ਉਹਦੀ ਗੱਲ ਆ ਜਿਹੜੀ ਲੋਕਾਂ 'ਚ ਲੈ ਕੇ ਜਾਈਏ ਕਿ ਜਣੀ ਉਦੋਂ ਇੱਕ ਈਸਟ ਇੰਡੀਆ ਨਾਂ ਦੀ ਕੰਪਨੀ ਆਈ, ਜਿਹੜੀ ਚਾਹ ਦਾ ਵਪਾਰ ਕਰਨ ਵਾਸਤੇ ਆਈ। ਉਹ ਕੰਪਨੀ ਨੇ ਆਪਣੀ ਫੌਜ ਬਣਾ ਲਈ। ਉਸ ਕੰਪਨੀ ਨੇ ਸਾਡਾ ਰੁਜ਼ਗਾਰ ਖੋਹਿਆ ਪੂਰੀ ਤਰ੍ਹਾਂ ਦੇ ਨਾਲ। ਉਹ ਇਸ ਕਰਕੇ ਉਦੋਂ ਸਾਡੇ ਇੱਥੇ ਨਰਮਾ ਕਪਾਹਾਂ ਹੁੰਦੀਆਂ, ਉੱਥੇ ਪੂਰਾ ਕਾਰੋਬਾਰ ਆ ਜਿਹੜਾ, ਖੱਡੀਆਂ ਬੁਣਦੇ, ਖੱਦਰ ਬੁਣਦੇ, ਉਦੋਂ ਪੂਰਾ ਸਿਸਟਮ ਆ ਜਿਹੜਾ ਉਹ ਖੇਤੀ ਦੇ ਨਾਲ ਜੁੜ ਕੇ ਇੱਥੇ ਜਿਹੜੇ ਜੁਲਾਹੇ ਤੇ ਉਹ ਪੂਰੀ ਤਰ੍ਹਾਂ ਨਾਲ ਖੱਡੀਆਂ ਬੁਣਦੇ, ਮਿਸਤਰੀ ਉਹ ਫਾਲੇ ਬਣਾਉਂਦੇ, ਉਹ ਪੰਜਾਲੀਆਂ ਬਣਾਉਂਦੇ, ਇੱਕ ਪੂਰਾ ਸਰਕਲ ਜਿਹੜਾ ਤੁਰਿਆ ਹੋਇਆ ਸੀਗਾ। ਪਰ ਇੱਥੋਂ ਦੇ ਉਹ ਅੰਗਰੇਜ਼ਾਂ ਨੇ ਉਦੋਂ ਵੀ ਭਰਾਵੋ, ਜਿਵੇਂ ਅੱਜ ਦੇ ਅੰਗਰੇਜ਼ ਸਾਡੀਆਂ ਜ਼ਮੀਨਾਂ ਖੋਹ ਰਹੇ ਨੇ, ਉਦੋਂ ਦੇ ਜਣੀ ਜਿਹੜਾ ਅਸੀਂ ਢਾਕੇ ਦੀ ਮਲਮਲ ਬੁਣਦੇ ਹੁੰਦੇ ਆਹ ਲੋਕ, ਜਣੀ ਉਹ ਢਾਕੇ ਦੀ ਮਲਮਲ ਆ ਕਹਿੰਦੇ, ਜਿਹੜਾ ਇੱਕ ਪੂਰੇ ਦਾ ਪੂਰਾ ਥਾਨ ਇੱਕ ਮੁੱਠੀ 'ਚ ਆ ਜਾਂਦਾ। ਚੀਨ ਦਾ ਰੇਸ਼ਮ, ਹਿੰਦੁਸਤਾਨ ਦੀ ਢਾਕੇ ਦੀ ਮਲਮਲ ਮਸ਼ਹੂਰ ਹੁੰਦੀ। ਪਰ ਇਹਨਾਂ ਬੇਈਮਾਨਾਂ ਨੇ ਉਹ ਜਿਹੜੀ ਉਹ ਖਤਮ ਕੀਤਾ ਕੰਮ, ਉਹਨਾਂ ਨੇ ਲਿਆਂਦਾ ਆ ਜਿਹੜਾ ਕੱਪੜੇ ਦਾ ਸਿਸਟਮ ਆ, ਉਹ ਬਾਹਰੋਂ ਲਿਆਂਦਾ। ਇਸ ਕਰਕੇ ਉਦੋਂ ਜਿਹੜੇ ਪੱਛਮੀ ਮੁਲਕ ਸੀਗੇ, ਜਿਹੜੇ ਬਾਹਰਲੇ ਮੁਲਕ ਤੇ, ਉਦੋਂ ਸਾਡੇ ਹਰੇਕ ਦੇ ਘਰਾਂ 'ਚ ਸਿਉਨਾ ਹੁੰਦਾ, ਚਾਂਦੀ ਹੁੰਦੀ। ਇਸ ਕਰਕੇ ਸਿਉਨੇ ਦੀ ਚਿੜੀ ਕਹਿੰਦੇ। ਗਰੀਬ ਤੋਂ ਗਰੀਬ ਦੇ ਘਰੇ ਬਾਲੀਆਂ ਸਿਉਨੇ ਦੀਆਂ ਸਾਂਪਾਂ ਹੁੰਦੀਆਂ। ਉਹ ਐਵੇਂ ਨਹੀਂ ਸੀ ਹੁੰਦੀਆਂ, ਕਿਉਂਕਿ ਉਦੋਂ ਢਾਕੇ ਦੀ ਮਲਮਲ ਆ ਜਿਹੜੀ, ਉਹ ਇੱਥੋਂ ਲੈ ਕੇ ਜਾਂਦੇ ਬਰਤਾਨੀਆ ਦੇ ਦੂਜੇ ਮੁਲਕ, ਉਹ ਜਣੀ ਉਹਦੇ ਬਦਲੇ 'ਚ ਸਿਉਨਾ ਚਾਂਦੀ ਦੇ ਕੇ ਜਾਂਦੇ। ਪਰ ਇਹਨਾਂ ਬੇਈਮਾਨਾਂ ਨੇ ਜਦੋਂ ਉਹ ਜੁਲਾਹੇ ਨੇ ਜਿਹੜੇ ਉਹ ਕਾਰੋਬਾਰ ਬੰਦ ਕੀਤਾ, ਜਦੋਂ ਆਪਣਾ ਸਿਸਟਮ ਲਿਆਂਦਾ, ਉਦੋਂ ਭਰਾਵੋ ਉਹਨਾਂ ਨੇ ਗੁੱਟ ਵੱਢੇ ਨੇ, ਗੁੱਟ ਜੁਲਾਹਿਆਂ ਦੇ। ਉਦੋਂ ਕਾਨੂੰਨ ਬਣਾਤਾ ਕਿ ਜਿਹੜਾ ਘਰੇ ਖੱਦਰ ਬੁਣੂਗਾ, ਜਿਹੜਾ ਉਹਦੇ ਤੇ ਪਰਚੇ ਦਰਜ ਹੋਣਗੇ, ਉਹਨਾਂ ਨੂੰ 200 ਪਾਉਂਡ ਜੁਰਮਾਨਾ ਹੋਊਗਾ। ਇਸ ਕਰਕੇ ਪੂਰੀ ਤਰ੍ਹਾਂ ਦੇ ਨਾਲ ਅੱਜ ਦੇ ਹਾਕਮ ਨੇ ਜਿਹੜੇ, ਉਹ ਵੀ ਉਹੀ ਕੋਸ਼ਿਸ਼ ਕਰਨ ਆ ਰਹੇ ਨੇ। ਇਸ ਕਰਕੇ ਭਰਾਵੋ, ਭਗਤ ਸਿੰਘ ਦੀ ਇਹ ਗੱਲ ਬੁੱਝਣ ਦੀ ਲੋੜ ਆ ਕਿ ਭਗਤ ਸਿੰਘ ਜਦੋਂ ਜੇਲ੍ਹ 'ਚ ਚਲਾ ਗਿਆ, ਜਦੋਂ ਜੇਲ੍ਹ 'ਚ ਗਿਆ ਭਗਤ ਸਿੰਘ, ਉਹ ਜਦੋਂ ਉੱਥੇ ਉਹਦੇ ਤੇ ਜਿਹੜਾ ਉਹਦੀ ਸਫਾਈ ਕਰਨ ਵਾਸਤੇ ਇੱਕ ਮਜ਼ਦੂਰ ਬੋਘਾ ਜਦੋਂ ਉਹ ਉਹਦੀ ਸਫਾਈ ਕਰਨ ਆਉਂਦਾ, ਭਗਤ ਸਿੰਘ ਤੋਂ ਡਰ ਕੇ ਇੱਕ ਪਾਸੇ ਬਹਿ ਜਾਂਦਾ। ਜਦੋਂ ਉਹ ਡਰਦਾ ਭਗਤ ਸਿੰਘ ਦੇ ਲਵੇ ਨਹੀਂ ਆਉਂਦਾ, ਉਹ ਕਹਿੰਦਾ, "ਬੋਘਿਆ, ਤੂੰ ਦੂਰ ਕਾਹਤੋਂ ਬਹਿ ਗਿਆ? ਤੈਨੂੰ ਡਰ ਲੱਗਦਾ? ਕਹਿੰਦਾ, ਸਰਦਾਰਾ, ਤੇਤੋਂ ਤਾਂ ਵੱਡੇ ਵੱਡੇ ਡਰਦੇ ਨੇ। ਤੈਂ ਸਾਂਡਰਸ ਠੋਕਤਾ, ਤੈਂ ਅਸੈਂਬਲੀ 'ਚ ਬੰਬ ਸੁੱਟਤਾ, ਤੈਨੂੰ ਤਾਂ ਖੂੰਖਾਰ ਦਿਖਾਇਆ ਜਾਂਦਾ। ਉਹਨੇ ਕਿਹਾ, ਬੋਘਿਆ, ਮੈਂ ਤੁਹਾਡੇ ਲਈ, ਮਜ਼ਦੂਰਾਂ ਦੇ ਲਈ, ਆਹ ਕਿਸਾਨਾਂ ਦੇ ਲਈ, ਉਹਨਾਂ ਹਾਕਮਾਂ ਦੇ ਖਿਲਾਫ ਲੜਦਾ, ਇਸ ਕਰਕੇ ਤੂੰ ਮੇਰੇ ਕੋਲ ਬੈਠ। ਉਹਨੇ ਬਹਿ ਕੇ ਗੱਲਾਂ ਕੀਤੀਆਂ। ਜਦੋਂ ਗੱਲਾਂ ਬੋਘੇ ਨਾਲ ਕੀਤੀਆਂ, ਉਹਨੇ ਕਿਹਾ ਬੋਘੇ ਨੂੰ ਕਿ ਬੋਘਿਆ, ਤੂੰ ਮੇਰੀ ਮਾਂ। ਕਹਿੰਦਾ, ਉਹਨੇ ਕਿਹਾ ਕਿ ਸਰਦਾਰਾ, ਜੇ ਮੈਂ ਤੇਰੇ ਕੋਲੇ ਬੈਠੂੰਗਾ, ਤੂੰ ਤਾਂ ਪਿੱਟਿਆ ਜਾਵੇਂਗਾ, ਤੂੰ ਸਰਦਾਰਾਂ ਦਾ ਮੁੰਡਾ। ਇਸ ਕਰਕੇ ਉਹਨੇ ਕਿਹਾ, ਨਹੀਂ ਬੋਘਿਆ, ਬਚਪਨ ਦੇ ਵਿੱਚ ਮੇਰੀ ਮਾਂ ਨੇ ਮੇਰਾ ਗੰਦ ਚੱਕਿਆ, ਅੱਜ ਜੇਲ੍ਹ ਦੀ ਕੋਠੜੀ ਦੇ ਵਿੱਚ ਤੂੰ ਮੇਰਾ ਗੰਦ ਚੱਕ ਰਿਹਾ, ਤੂੰ ਮੇਰੀ ਸਫਾਈ ਕਰਦਾ ਕੋਠੜੀ ਦੀ, ਇਸ ਕਰਕੇ ਤੂੰ ਮੇਰੀ ਮਾਂ ਹੋਈ। ਇਸ ਕਰਕੇ ਉਹਨੇ ਕਿਹਾ ਕਿ ਤੇਰੇ ਹੱਥਾਂ ਦੀ ਪੱਕੀ ਰੋਟੀ ਖਾਣਾ ਚਾਹੁੰਦਾ ਮੈਂ। ਉਦੋਂ ਭਰਾਵੋ ਜਾਣੀ ਉਹਨੂੰ ਫਾਂਸੀ ਚਾੜ੍ਹਤਾ। ਉਹ ਜਦੋਂ ਬੋਘਾ ਰੋਟੀ ਲੈ ਕੇ ਗਿਆ ਤਾਂ ਉਦੋਂ ਉਹ ਪੂਰੀ ਤਰ੍ਹਾਂ ਦੇ ਨਾਲ ਭਾਵੁਕ ਹੋਇਆ, ਰੋਇਆ। ਇਸ ਕਰਕੇ ਭਰਾਵੋ, ਭਗਤ ਸਿੰਘ ਦੇ ਵਿਚਾਰਾਂ ਦੇ ਉੱਤੇ ਅੱਗੇ ਵਧੀਏ। ਇਸ ਕਰਕੇ ਭਗਤ ਸਿੰਘ ਨੂੰ ਜਦੋਂ ਫਾਂਸੀ ਚਾੜ੍ਹਿਆ, ਇੱਕ ਬੁਲਾਰਾ ਕਹਿ ਕੇ ਗਿਆ ਪਹਿਲਾਂ, ਉਹ ਇੱਕ ਕਿਤਾਬ ਪੜ੍ਹਦਾ ਸੀਗਾ, ਜਿਹੜੀ ਕਿਤਾਬ ਦਾ ਉਹ ਪੰਨਾ ਮੋੜ ਕੇ ਗਿਆ, ਉਹਨੂੰ ਜੇਲਰ ਨੇ ਵੀ ਕਿਹਾ, ਕਹਿੰਦਾ, ਭਗਤ ਸਿਆਂ, ਤੈਂ ਤਾਂ ਫਾਂਸੀ ਚੜ੍ਹਨਾ, ਆਹ ਕਿਤਾਬ ਦਾ ਪੰਨਾ, ਕਹਿੰਦਾ, ਤੂੰ ਕਿਉਂ ਮੋੜਦਾ? ਇਹ ਕਿਤਾਬ ਤਾਂ ਤੈਂ ਪੜ੍ਹਨੀ ਨਹੀਂ ਅੱਜ ਤੋਂ ਬਾਅਦ। ਉਹਨੇ ਕਿਹਾ, ਕਹਿੰਦਾ, ਮੈਨੂੰ ਪਤਾ ਇਸ ਗੱਲ ਦਾ ਕਿ ਅੱਜ ਤੋਂ ਬਾਅਦ ਮੈਂ ਇਹ ਕਿਤਾਬ ਨਹੀਂ ਪੜ੍ਹਨੀ, ਮੈਂ ਫਾਂਸੀ ਚੜ੍ਹ ਜਾਣਾ, ਪਰ ਇਹ ਕਿਤਾਬ ਦਾ ਪੰਨਾ ਮੈਂ ਇਸ ਕਰਕੇ ਮੋੜਦਾ ਕਿ ਮੇਰੇ ਫਾਂਸੀ ਚੜ੍ਹ ਜਾਣ ਤੋਂ ਬਾਅਦ ਇੱਥੋਂ ਦੇ ਲੱਖਾਂ ਮਜ਼ਦੂਰ, ਲੱਖਾਂ ਦੇ ਕਿਸਾਨ, ਲੱਖਾਂ ਨੌਜਵਾਨ ਇਹ ਪੰਨਾ ਪਲਟ ਕੇ ਸਿੱਧਾ ਕਰਨਗੇ। ਇਸ ਕਰਕੇ ਆਓ ਭਗਤ ਸਿੰਘ ਦਾ ਮੋੜਾ ਪੰਨਾ, ਉਹਨੂੰ ਸਿੱਧਾ ਕਰੀਏ। ਭਗਵੰਤ ਸਿੰਘ ਦੀ ਮਾਨ ਦੀ ਜਿਹੜੀ ਬੁਲਡੋਜ਼ਰ ਨੀਤੀ ਆ, ਜਾਣੀ ਉਹਨੂੰ ਠੱਲ੍ਹੀਏ। ਇਸ ਕਰਕੇ ਜਿਹੜਾ ਤੁਹਾਡਾ ਗੁੱਸਾ, ਉਹ ਝਲਕਦਾ ਗੁੱਸਾ ਕਿ ਇੱਥੋਂ ਇੱਕ ਪੀਲੇ ਪੰਜਾ ਜਿਹੜਾ ਉਹ ਬੁਲਡੋਜ਼ਰ ਆ, ਇੱਕ ਸਾਡੇ ਟੈਂਟ ਨੂੰ ਜਿਵੇਂ ਬਹੁਤ ਵੱਡਾ ਕੋਈ ਉਹ ਪੂਰੀ ਹਵੇਲੀ ਹੋਵੇ, ਪੂਰਾ ਵੱਡੀ ਵੱਡੀ ਕੋਈ ਚੀਜ਼ ਹੋਵੇ, ਐਂ ਖਿੱਚੀ ਜਾ ਰਹੇ ਨੇ। ਇਸ ਕਰਕੇ ਭਰਾਵੋ, ਤੁਹਾਨੂੰ ਅਪੀਲ ਕਰਦੇ ਹਾਂ ਲਾਸਟ 'ਚ, ਪ੍ਰਧਾਨ ਜੀ ਨੇ, ਉਗਰਾਹਾਂ ਸਾਹਿਬ ਨੇ ਵੀ ਬੋਲਣਾ, ਇੱਕ ਨਾਟਕ ਵੀ ਹੋਣਾ, ਇਸ ਕਰਕੇ ਆਪਣੇ ਦੋ ਆਗੂਆਂ ਨੇ ਉਦੋਂ ਪਹਿਲਾਂ ਹੋਰ ਬੋਲਣਾ। ਇਸ ਕਰਕੇ ਤੁਹਾਨੂੰ ਅਪੀਲ ਆ ਭਰਾਵੋ ਕਿ 28 ਤਰੀਕ ਦਾ ਜਿਹੜਾ ਪ੍ਰੋਗਰਾਮ ਆ, ਉਹਦੇ 'ਚ ਪੂਰੀ ਤਰ੍ਹਾਂ ਨਾਲ ਜਿਵੇਂ ਅੱਜ ਬੱਸਾਂ ਭਰ ਕੇ ਆਏ ਹੋ, ਪੂਰੀ ਤਰ੍ਹਾਂ ਦੇ ਨਾਲ ਡੀਸੀ ਦਫ਼ਤਰ ਦੇ ਅੱਗੇ ਇੱਥੋਂ ਦੀ ਹਕੂਮਤ ਨੂੰ ਆਹ ਜਿਹੜਾ ਗੁੱਸਾ ਸਾਡਾ ਝਲਕਣਾ ਚਾਹੀਦਾ। ਤੁਹਾਡਾ ਬਹੁਤ ਬਹੁਤ ਧੰਨਵਾਦ।